ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਤਾਜੀ ਸੂਈ ਵੈੜ ਆ ਗਈ ਵੀਰੇ ਕੋਲੇ, ਵੱਡੀ ਵੈੜ ਆ ਵੀਰਿਓ, ਚੰਗੇ ਰਿਕਾਰਡ ਵਾਲੀ ਆ। ਤਾਂ ਆਓ ਵੀਰੇ ਇਹਦੇ ਬਾਰੇ ਲੈਂਦੇ ਆ ਵੀਰੇ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ ਜੀ?
ਬਸ ਵੀਰ ਜੀ ਚੜ੍ਹਦੀ ਕਲਾ, ਤੁਸੀਂ ਸੁਣਾਓ?
ਵਧੀਆ ਵੀਰੇ ਵਧੀਆ, ਠੀਕ ਠਾਕ।
ਵਧੀਆ ਚਾਹੀਦੇ ਵੀਰ ਜੀ। ਹੋਰ?
ਹਾਂ ਵਧੀਆ ਵੀਰੇ, ਨਾਂ ਦੱਸੀ ਆਪਦਾ।
ਨਾਮ ਵੀਰ ਜੀ ਆਪਣਾ ਸਹਿਜਦੀਪ ਸਿੰਘ, ਪਿੰਡ ਦੀਨੇ ਵਾਲੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਵੀਰ ਜੀ ਆਪਣਾ ਪਚਾਨਵੇਂ ਜ਼ੀਰੋ ਸਤਾਰਾਂ ਤੇਤੀ ਨੌ ਸੌ ਅਠਾਰਾਂ।
ਠੀਕ ਆ ਜੀ।
ਹਾਂਜੀ ਵੀਰ ਜੀ।
ਤਾਂ ਵੀਰੇ ਸੂਈ ਵੈੜ ਆ ਗਈ ਕੋਲੇ ਇੱਕ ਹੀ
ਮੈਂ ਨਾ ਵੀਰ ਜੀ ਸੂਈ ਵੈੜ ਪੂਰੀ ਫੁੱਲ ਵੱਡੀ ਫਾਰਮ ਵਾਲੀ ਵੀਰ ਜੀ ਵੈੜ।
ਵੱਡੀ ਵੈੜ। ਠੀਕ ਆ ਜੀ।
ਹਾਂਜੀ ਹਾਂਜੀ।
ਤਾਂ ਵੀਰੇ ਕਿਵੇਂ ਅੱਗੇ ਵੀਡੀਓ 'ਚ ਤੇਰਾ ਰੇਟ ਇੱਕ ਤਾਂ ਹੁੰਦਾ ਜਾਇਜ਼?
ਰੇਟ ਵੀਰ ਜੀ ਬਿਲਕੁਲ ਜਾਇਜ਼, ਪਸ਼ੂ ਚੰਗਾ ਤੇ ਮਤਲਬ ਕਿ ਰੇਟ ਤੇ ਬਿਲਕੁਲ ਜਮਾਂ ਦੀ ਜਾਇਜ਼ ਹੀ ਦੇ ਦੇਣੀ, ਤੁਹਾਨੂੰ ਪਤਾ ਜੀ ਹੈਗਾ।
ਬਿਲਕੁਲ। ਪਹੁੰਚ ਜਿਹੜੀ ਫ੍ਰੀ ਹੁੰਦੀ ਹੁੰਦੀ ਹੈ, ਕੋਈ ਵੀਰਾ ਉਧਰੋਂ ਗੱਡੀ 'ਚ ਬੈਠ ਕੇ ਆ ਜੇ, ਭਾਵੇਂ ਇਧਰੋਂ ਪਸ਼ੂ ਚੱਲ ਜੇ, ਹਨਾ ਵੀਰੇ?
ਪਹੁੰਚ ਵੀ ਬਿਲਕੁਲ ਫ੍ਰੀ ਆ। ਹਾਂਜੀ ਹਾਂਜੀ ਵੀਰ ਜੀ, ਜਿੱਦਾਂ ਵੀ ਪਹੁੰਚ ਵੀਰ ਜੀ, ਕਿਰਾਇਆ ਇੱਕ ਰੁਪਈਆ ਨਹੀਂ ਦੇਣਾ।
ਪਹੁੰਚ ਬਿਲਕੁਲ ਫ੍ਰੀ ਆ। ਠੀਕ ਆ, ਠੀਕ ਆ ਜੀ।
ਹਾਂਜੀ ਹਾਂਜੀ।
ਤਾਂ ਵੇਖੋ ਵੀਰੇ, ਉਹ ਬਾਕੀ ਤੁਸੀਂ ਫੋਨ ਵੀ ਵੀਰ ਨੂੰ ਜ਼ਰੂਰ ਲਾਇਓ ਤੇ ਵੀਡੀਓ we and ਤਾਈਂ ਜ਼ਰੂਰ ਵੇਖਿਓ। ਤਾਂ ਵੀਰੇ ਇਹਦੇ ਬਾਰੇ ਦੱਸੀਏ, ਕਦੋਂ ਦੀ ਸੂਈ ਆ?
ਇਹ ਵੀਰ ਜੀ ਕੱਲ ਸੂਈ ਜੇ ਆਪਣੇ ਕੋਲ, ਪ੍ਰੋਪਰ ਜੇਰ ਦੀ ਸੂੰਦੀ ਦੀ ਵੀਡੀਓ ਆਪਣੇ ਕੋਲ ਪਈ ਜੇ।
ਹਾਂਜੀ ਬਿਲਕੁਲ। ਠੀਕ ਹੈ ਜੀ।
ਹਾਂਜੀ, ਜਿਹੜਾ ਮਰਜ਼ੀ ਵੀਰ ਭਰਾ ਆਪਣੇ ਕੋਲ WhatsApp ਤੇ ਮੰਗਾ ਸਕਦਾ।
ਬਿਲਕੁਲ ਬਿਲਕੁਲ ਜੀ।
ਸੂਆ ਸੂਈ ਵੀਰ ਜੀ ਦੂਜਾ, ਤੇ ਬੋਲਾ ਜਿਹੜਾ ਇਹਨੇ ਚਵਾਇਆ ਅਠਾਰਾਂ ਤੋਂ ਉੱਨੀ ਕਿਲੋ ਦੇ ਵਿੱਚ ਬੋਲਾ ਚਵਾਇਆ ਦੋਵਾਂ ਟਾਈਮਾਂ ਦਾ, ਦੋਵਾਂ ਟਾਈਮਾਂ ਦਾ।
ਹਾਂਜੀ, ਦੋਵਾਂ ਟਾਈਮਾਂ ਦਾ। ਠੀਕ ਆ ਜੀ।
ਹਾਂਜੀ,
ਤਾਂ ਖੋਲੋ ਵੀਰ ਜੀ, ਤੋਰਾ ਵਿਖਾਈਏ। ਬੱਚਾ ਕੀ ਪਾਲਿਆ ਇਹਨੇ? ਵਸ਼ ਵਸ਼ ਵਛੀ ਆ ਗਈ।
ਬੱਚਾ ਵੀਰ ਜੀ ਵੱਛੀ ਜੇ। ਹਾਂਜੀ, ਵੱਛੀ ਵੀਰ ਜੀ ਬੜੇ ਚੰਗੀ ਸੀਮਨ ਦੀ ਵੱਛੀ ਜੀ।
ਤੋਰੋ। ਆ ਚੰਗੇ ਸੀਮਨ ਦੀ। ਵੇਖੋ ਵੀਰੇ, ਵੱਡੀ ਆ, ਪਾਰੇ ਪੱਲੇ 'ਚ ਆ, ਮਗਰ ਵੱਛੀ ਆ ਗਈ ਹੈ ਚੰਗੇ ਸੀਮਨ ਦੀ।
ਹਾਂਜੀ ਹਾਂਜੀ।
ਕਿਆ ਬਾਤ ਹੈ। ਲੇਵਾ ਲੂਆ ਚੈੱਕ ਕਰ ਲਓ ਵੀਰਿਓ, ਵੱਡੇ ਖੁੱਲੇ ਲੇਵੇ ਦੀ ਮਾਲਕਾ, ਤਾਂ ਵੱਡੀ ਵੈੜ ਆ, ਕੱਦ ਕਾਠ ਵੀ ਬਹੁਤ ਚੰਗਾ।
ਲੇਵਾ ਦੇ ਵਿੱਚ ਤੀਹ ਕਿਲੋ ਵਾਲਾ ਲਾਈ ਫਿਰਦੀ ਆ
ਲੇਵਾ ਤਾਂ ਬਹੁਤ ਲੱਗਿਆ ਜੀ। ਅੱਗੋਂ ਦੁੱਧ ਵੀਰਾਂ ਦੇ ਪਾਈ ਦਾ ਜੀ ਵੀਰਿਓ, ਦੁੱਧ ਤੁਹਾਡੀ ਸੇਵਾ ਦਾ ਹੋਣਾ।
ਅੱਗੋਂ ਵੀਰ ਜੀ ਪਾਏ ਦਾ। ਪਰ ਬਾਕੀ ਵੀਰ ਜੀ ਜਿੱਡੀ ਵੈੜ ਹੈ, ਕੱਦ ਕਾਠ ਵੀ ਵੇਖ ਲਓ ਤੇ ਹਵਾਨਾ ਵੀ ਵੇਖ ਲਓ, ਲੇਵਾ ਲਓ ਵੀ ਏਡੀ ਵੈੜ ਨੂੰ ਪੰਜੀ ਕਿਲੋ ਦੁੱਧ ਕੀ ਜਾਂਦਾ, ਤੁਸੀਂ ਸਿਆਣੇ ਜੇ।
ਸੋਹਣੀ ਵੈੜ ਆ, ਫੇਸ ਕੁਆਲਿਟੀ ਵੀ। ਬਿਲਕੁਲ ਬਿਲਕੁਲ ਬਿਲਕੁਲ। ਬਾਕੀ ਵੀਰ ਜੀ ਜੇ ਗੱਲ ਕਰੀਏ ਇਹਦੇ ਕੱਦ ਕਾਠ ਦੀ ਜਾਂ ਥਣ ਲੇਵੇ ਦੀ ਗੱਲ ਕਰੀਏ ਤਾਂ ਕੋਈ ਵੀਰ ਦੂਰੋਂ ਵੀ ਆਊਗਾ ਚੱਲ ਕੇ ਮੁੜ ਕੇ ਨਹੀਂ ਜਾਂਦੇ।
ਥਣ ਲੇਵੇ ਦੀ
ਤੁਸੀਂ ਹਵਾਨੇ ਦੇ ਨਾੜਾਂ ਨੂੜਾਂ ਚੈੱਕ ਕਰੋ ਵੀਰੇ, ਉਹ ਨਕਸ਼ਾ ਹੀ ਬਣਿਆ ਪੂਰਾ।
ਵੀਰ ਜੀ ਨਾ ਥਣ ਛੋਟਾ, ਨਾ ਲੇਵਾ ਛੋਟਾ, ਠੀਕ ਨੀ, ਤੇ ਨਾ ਵੈੜ ਛੋਟੀ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ। ਵੇਖੋ ਵੀਰਿਓ, ਐ ਲੇਵਾ ਬੜਾ ਧੜੱਲੇਦਾਰ ਲੱਗਿਆ ਤੇ ਹਵਾਨੇ ਦੇ ਵੀ ਨਾੜਾਂ ਨੂੜਾਂ ਚੰਗੀਆਂ ਲੱਗੀਆਂ ਤੇ ਖੁੱਲੇ ਲੇਵੇ ਵਾਲੀ ਆ।
ਤੇ ਚਵਾ ਵੀਰ ਜੀ ਮੈਂ ਨਾ ਵੀ ਪੰਜ ਦੀ ਮੋਟਰ ਚੱਲੂਗੀ, ਡੇਢ ਲੱਖ ਵਾਲੀ ਵੈੜ ਦਾ ਜਵਾਬ ਜੀ ਲੱਗਾ ਹੋਵੇ ਇਹਨੂੰ।
ਅੱਛਾ ਜੀ, ਠੀਕ ਹੈ ਜੀ।
ਹਾਂਜੀ,
ਤਾਂ ਵੇਖੋ ਵੀਰਿਓ, ਬਾਕੀ ਮਗਰੋਂ ਵੀ ਲੇਵਾ ਚੈੱਕ ਕਰ ਲਿਓ, ਸੋਹਣਾ ਥਣ ਭਾਂਡਾ ਲੱਗਿਆ, ਪ੍ਰਿੰਟ ਪ੍ਰਿੰਟ ਚੰਗਾ ਵੈੜ ਦਾ। ਤਾਂ ਫੇਸ ਕੁਆਲਿਟੀ ਚੈੱਕ ਕਰ ਲਓ, ਕੱਦ ਕਾਠ ਵੀ ਸੋਹਣਾ, ਥਣ ਗੁਲਾਬੀ ਆ ਗਿਆ ਤੇ ਪੈਪਾ ਪੂਪਾ ਐਨ ਦੁੱਧ ਵਾਲੀਆਂ ਲੱਗੀਆਂ।
ਇਧਰੋਂ ਵੀ ਜੀ ਨਾੜਾ ਹਵਾਨੇ ਦਾ ਨਾੜਾ ਚੈੱਕ ਕਰਾਇਓ, ਕੈਮਰਾ ਥੋੜਾ ਡਰਦੀ ਹੈ।
ਬਿਲਕੁਲ। ਹਾਂ, ਕੈਮਰੇ ਤੋਂ ਥੋੜਾ ਘੱਟ ਜੀ।
ਬਾਕੀ ਠੰਡੀ ਸੀਲ ਵੀ ਵੇਖ ਲਓ, ਇਹ ਨਹੀਂ ਵੀ ਕੋਈ ਉਹ ਲੱਤ ਮਾਰੂਗੀ ਜਾਂ ਕਿੱਦਾਂ।
ਠੀਕ ਹੈ।
ਇੱਧਰ ਵੀ ਜੀ ਨਾੜਾ ਚੈੱਕ ਕਰਾਓ, ਐਡੀ ਏਡੀ ਮੋਟੀ ਵਿੱਚ ਹੀ ਪੈਪ ਲੱਗੀ ਹੈ ਹਵਾਨੇ ਨੂੰ।
ਸੀਲ ਵੀ ਬਹੁਤ ਹੈ ਨਾ। ਹਾਂ, ਦੁੱਧ ਵਾਲੀ ਹੈ।
ਤੇ ਦੁੱਧ ਵਾਲੀ ਨਾੜ ਵੇਖੋ, ਚੈੱਕ ਕਰਾ ਦਿਓ ਵੀਰ ਨੂੰ ਲਾਗੇ ਤੋਂ।
ਵੇਖੋ ਵੀਰੇ, ਲਾਗੇ ਤੇ ਕਰੀ ਚੈੱਕ ਕਰ ਲਓ।
ਹਵਾਨੇ ਦਾ ਤਾਂ ਵਿੱਚ ਜਾਲ ਹੀ ਵਿਛਿਆ ਪਿਆ, ਵੇਖੋ ਇੱਧਰ।
ਬਿਲਕੁਲ।
ਤਾਂ ਹੈ ਵੀ ਭਾਰੇ ਪੱਲੇ 'ਚ ਆ ਵੀਰਿਓ, ਉਹ ਫੁੱਲ ਵੱਡੀ ਆ
ਪੂਰੀ ਫੁੱਲ ਵੱਡੀ ਵੀਰ ਜੀ, ਤੇ ਰੇਟ ਵੀਰ ਜੀ ਇਹਦਾ ਬਿਲਕੁਲ ਹੀ ਜਾਇਜ਼ ਆ, ਉੜਦੀਆਂ ਵਾਲਾ ਆਪਾਂ ਨੇ।
ਉੜਦੀਆਂ ਲਈ ਆ। ਬੱਚਾ ਵੀ ਆ ਗਿਆ ਵਾ ਚੰਗੇ ਸੀਮਨ ਦਾ ਵੀਰਿਓ, ਵੱਛੀ ਮਗਰ ਆ ਗਈ ਹੈ, ਚੈੱਕ ਕਰ ਲਓ, ਚੰਗੇ ਸੀਮਨ ਦੀ ਵੱਛੀ ਆ।
ਵਸ਼ੀ ਵੀਰ ਜੀ ਮਗਰ। ਹਾਂਜੀ ਹਾਂਜੀ ਵੀਰ ਜੀ।
ਤਾਂ ਵੀਰ ਜੀ ਹੁਣ ਇਹਦੇ ਮੁੱਲ ਦੀ ਗੱਲ ਕਰੀਏ ਤਾਂ ਕਿੰਨੇ ਦੀ ਹੋਣੀ ਵੈੜ?
ਮੁੱਲ ਵੀਰ ਜੀ ਫੋਨ ਤੇ ਕਰਾਂਗੇ, ਤੁਹਾਨੂੰ ਪਤਾ ਹਰ ਵਾਰ ਫੋਨ ਤੇ ਕਰਦੇ ਆ, ਤੇ ਕਰਨਾ ਵੀਰ ਜੀ ਬਿਲਕੁਲ ਹੀ ਜਾਇਜ਼ ਆ, ਬਿਲਕੁਲ ਹੀ ਜਾਇਜ਼।
ਆਹ ਤਰ੍ਹਾਂ ਹਰ ਵੇਲੇ ਫੋਨ ਤੇ ਮੁੱਲ ਹੁੰਦਾ ਜਾਇਜ਼। ਤਾਂ ਇੱਕ ਤਾਂ ਵੀਰਾਂ ਨੂੰ ਬੇਨਤੀ ਹੈ ਵੀਰੇ, ਪਹੁੰਚ ਫ੍ਰੀ ਹੁੰਦੀ ਆ, ਇੱਕ ਤੁਸੀਂ ਫੋਨ ਜ਼ਰੂਰ ਲਾ ਲਿਓ ਵੀਰ ਨੂੰ, ਤਾਂ ਜਿਹੜਾ ਰੇਟ ਹੋਊਗਾ ਉਹ ਜਾਇਜ਼ ਹੈ ਨਾ ਜੀ।
ਹਾਂਜੀ ਵੀਰ ਜੀ, ਪਹੁੰਚ ਬਿਲਕੁਲ। ਹਾਂਜੀ ਹਾਂਜੀ। ਰੇਟ ਵੀਰ ਜੀ ਆਪਾਂ ਦੇਵਾਂਗੇ ਮਾਰਕੀਟ ਨਾਲੋਂ ਡਾਊਨ ਰੇਟ ਤੇ ਦੇਵਾਂਗੇ।
ਠੀਕ ਆ ਜੀ।
ਵੀਰ ਭਰਾ ਕੋਈ ਫੋਨ ਕਰ ਲੇ, ਬਾਕੀ ਮਾਰਕੀਟ ਦਾ ਰੇਟ ਵੀ ਪੁੱਛ ਲੇ ਤੇ ਆਪਣਾ ਕੋਈ ਰੇਟ ਪੁੱਛ ਲਿਆ, ਆਪਾਂ ਬਿਲਕੁਲ ਮਾਰਕੀਟ ਨਾਲੋਂ ਡਾਊਨ ਦੇਵਾਂਗੇ ਤੇ ਪਹੁੰਚ ਬਿਲਕੁਲ ਫ੍ਰੀ ਕਰਾਂਗੇ।
ਹਾਂਜੀ, ਬਿਲਕੁਲ ਬਿਲਕੁਲ, ਫੋਨ ਕੋਈ ਜ਼ਰੂਰ ਲਾ ਲੇ ਵੀਰਾ, ਇਹ ਆ ਕਿ ਫੋਨ ਤੇ ਮੁੱਲ ਹੋ ਜੂ ਵੀਰਿਓ, ਪਹੁੰਚ ਬਿਲਕੁਲ ਫ੍ਰੀ ਕਿਸੇ ਵੀ।
ਹਾਂਜੀ ਹਾਂਜੀ ਵੀਰ ਜੀ। ਹਾਂਜੀ। ਬਾਕੀ ਵੀਰ ਜੀ ਮੋੜਾਂਗੇ ਨਹੀਂ ਕਿਸੇ ਨੂੰ, ਮੋੜਾਂਗੇ ਨਹੀਂ, ਪਰ ਵੀਰ ਜੀ ਏਡੀ ਵੈੜ ਤੁਹਾਨੂੰ ਪਤਾ ਵੀ ਘਰ ਘਰ ਨਹੀਂ ਜੰਮਦੀ।
ਹਾਂਜੀ ਬਿਲਕੁਲ, ਕਿਸੇ ਵੀ ਜ਼ਿਲ੍ਹੇ 'ਚ ਕੋਈ ਵੀ ਵੀਰ ਫੋਨ ਕਰ ਲੇ ਤਾਂ ਵੀਰਿਓ ਪਹੁੰਚ ਫ੍ਰੀ ਆ।
ਹਾਂਜੀ ਹਾਂਜੀ ਹਾਂਜੀ।
ਸੂਈ ਵੈੜ ਆ, ਤਾਂ ਮਗਰ ਵੱਛੀ ਆ ਗਈ ਆ, ਤਾਂ
ਠੰਡੀ ਸੀਲ ਵੀਰ ਜੀ ਪੂਰੀ, ਭਾਵੇਂ ਪੰਜ ਸਾਲ ਦਾ ਬੱਚਾ ਬਹਿ ਕੇ ਚੋਵੇ। ਵੇਖ ਲਓ ਇਧਰੋਂ, ਕੋਈ ਲੱਤ ਨਹੀਂ ਲਾਉਣੀ, ਕੋਈ ਕੁਛ ਨਹੀਂ।
ਬਿਲਕੁਲ ਬਹੁਤ ਚੰਗੀ। ਵੇਖੋ ਵੀਰਿਓ, ਬਿਲਕੁਲ ਸੀਲ ਬਹੁਤ ਆ ਬਾਈ,
ਹਾਂਜੀ। ਥਣ ਵੀ ਵੀਰ ਜੀ ਪੂਰਾ ਮੋਟਾ ਮੋਟਾ ਮਹੀਆਂ ਵਾਲਾ ਥਣ ਲੱਗਾ।
ਬਿਲਕੁਲ।
ਹਾਂਜੀ।
ਤਾਂ ਵੇਖੋ ਵੀਰੋ, ਥਣ ਵੀ ਚੰਗਾ ਸਪੈਸ਼ਲ ਲੱਗਿਆ ਵਾ, ਤਾਂ ਸੋਹਣੀ ਵੈੜ ਆ ਜੀ ਬਿਲਕੁਲ। ਤਾਂ ਵੀਰਾਂ ਨੂੰ ਬੇਨਤੀ ਹੈ ਵੀਰੇ, ਫੋਨ ਤੁਸੀਂ ਜ਼ਰੂਰ ਲਾ ਲਿਓ ਵੀਰ ਨੂੰ, ਰੇਟ ਵੀਰ ਦਾ ਬਿਲਕੁਲ ਹੀ ਨੋਰਮਲ ਹੋਊਗਾ, ਜਾਇਜ਼ ਰੇਟ ਹੋਊਗਾ, ਬਿਲਕੁਲ ਜਾਇਜ਼ ਜੀ।
ਰੇਟ ਦੇ ਵਿੱਚ ਬਿਲਕੁਲ ਜਾਇਜ਼ ਹੀ ਦੇ ਦੇਣੀ ਹੈ, ਜਾਇਜ਼ ਮਿਲੀ ਜਾਇਜ਼ ਹੀ ਦੇ ਦੇਣੀ ਹੈ। ਹਾਂਜੀ ਹਾਂਜੀ।
ਤਾਂ ਬਾਕੀ ਵੀਰਿਓ ਫੋਨ ਵੀਰ ਨੂੰ ਜ਼ਰੂਰ ਲਾਇਓ। ਤਾਂ ਬਾਕੀ ਇਹੀ ਬੇਨਤੀ ਹੁੰਦੀ ਆ ਹਰੇਕ ਵੀਡੀਓ 'ਚ ਕਿ ਵੀਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੀ ਚੱਲਿਓ ਜਿੰਨਾ ਵੀਰਾਂ ਨਹੀਂ ਕੀਤਾ, ਤਾਂ ਜੋ ਤੁਹਾਨੂੰ ਵੀਰੇ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ। ਤਾਂ ਬਾਕੀ ਵੀਰ ਜੀ ਐਡਰੈਸ ਇੱਕ ਵਾਰੀ ਆਪਣਾ ਬੋਲ ਕੇ ਦੱਸਿਓ।
ਨਾਂ ਵੀਰ ਜੀ ਆਪਣਾ ਸਹਿਜਦੀਪ ਸਿੰਘ, ਪਿੰਡ ਦੀਨੇਵਾਲੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ ਹਾਂਜੀ,
ਫੋਨ ਨੰਬਰ ਵੀਰ ਜੀ ਆਪਣਾ ਪਚਾਨਵੇਂ ਜ਼ੀਰੋ ਸਤਾਰਾਂ ਤੇਤੀ ਨੌ ਸੌ ਅਠਾਰਾਂ।
ਠੀਕ ਆ। ਤਾਂ ਇੱਕ ਵਾਰੀ ਖੋਲ ਕੇ ਵੀਰੇ ਤੋਰਾ ਵਿਖਾ ਦਈਏ ਹਨਾ।
ਹਾਂਜੀ। ਠੀਕ ਹੈ ਜੀ।
ਤਾਂ ਵੇਖੋ ਵੀਰੇ, ਬਾਕੀ ਤੁਸੀਂ ਫੋਨ ਜ਼ਰੂਰ ਵੀਰ ਨੂੰ ਲਾ ਲਿਓ, ਐਡਰੈਸ ਵੀਰੇ ਨੇ ਦੱਸਤਾ, ਮੁੱਲ ਫੋਨ ਤੇ ਹੋ ਜਾਊਗਾ, ਪਹੁੰਚ ਫ੍ਰੀ ਆ। ਤਾਂ ਵੱਡੀ ਵੈੜ ਆ, ਜਿੰਨਾ ਵੀ ਇਹਨਾਂ ਦੀ ਡਿਮਾਂਡ ਹੁੰਦੀ ਆ ਕਿ ਚੰਗਾ ਪਸ਼ੂ ਘਰੇ ਰੱਖਣ ਲਈ ਵੀਰਿਓ, ਤਾਂ ਸੋਹਣਾ ਥਣ ਭਾਂਡਾ ਲੱਗਿਆ, ਚੈੱਕ ਕਰ ਲਓ। ਤਾਂ ਲੰਮੀ ਬੇਲ ਆ, ਤਾਂ ਖੁੱਲੇ ਲੇਵੇ ਦੀ ਮਾਲਕ ਆ ਵੀਰਿਓ। ਠੀਕ ਆ ਜੀ। ਤਾਂ ਬਾਕੀ ਫੋਨ ਲਾ ਲੈਣ ਹਨਾ ਵੀਰੇ।
ਹਾਂਜੀ ਹਾਂਜੀ ਵੀਰ ਜੀ।
ਠੀਕ ਆ, ਠੀਕ ਆ ਜੀ, ਠੀਕ ਆ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।